ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਲਗਭਗ ਤੁਹਾਨੂੰ 10-11 ਗਾਵਾਂ ਦਿਖਾਵਾਂਗੇ, ਡਿਟੇਲ ਵੀਰ ਤੋਂ ਕੱਲੇ ਕੱਲੇ ਨਗ ਬਾਰੇ ਲੈ ਕੇ ਦੇਵਾਂਗੇ। ਆਓ ਅੱਗੇ ਵੀਰ ਨਾਲ ਕਰੀਏ ਗੱਲਬਾਤ। ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਬਾਈ ਪਾਵਨਪ੍ਰੀਤ ਸਿੰਘ ਆ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ।
ਕੰਟੈਕਟ ਨੰਬਰ ਹੈ 9877868299। ਦੂਜਾ ਨੰਬਰ ਹੈਗਾ 79735 50846, ਇਹ ਵੱਡੇ ਭਰਾ ਨੰਬਰ ਹੈ ਜੀ।
ਅੱਜ ਕਿੰਨੇ ਨਗ ਹਾਜ਼ਰ ਆਪਣੇ ਕੋਲ?
ਆਪਣੇ ਕੋਲ ਅੱਜ ਹੈਗੀਆਂ ਨੇ ਵੀਰੇ 11 ਗਾਵਾਂ ਨੇ ਸੇਲ।
ਠੀਕ ਹੈ।
ਗਾਵਾਂ ਦਾ ਹੈਗੀਆਂ ਜੀ 15 16, ਪੰਜ ਗਾਵਾਂ ਇਸ ਤੋਂ ਪਹਿਲਾਂ ਵਿਕਰੀ ਹੋ ਗਈਆਂ।
ਕਹਿਣ ਦਾ ਭਾਵ ਜਿੱਦਾਂ ਦੇ ਬੰਦੇ ਚੋਇਸ ਉਹ ਜੀ ਗਾਂ ਮਿਲੂਗੀ।
ਉਦਾਂ ਦੀ ਆਪਣੇ ਕੋਲ ਹੈਗੀ ਹੈ ਵੀਰੇ, ਲੈ ਸਾਹੀਵਾਲ, ਜਰਸੀ, ਠੀਕ ਹੈ ਨਾ ਗੱਲ, ਕ੍ਰਾਸ ਵੈੜ।
ਠੀਕ ਹੈ।
ਤੇ ਐਚਐਫ ਕ੍ਰਾਸ ਵੀ ਮਿਲ ਜੂਗੀ, ਵੀ ਸਾਰੇ ਤਰ੍ਹਾਂ ਦਾ ਮੇਲ ਹੈਗਾ ਗਾ ਅੱਜ ਆਪਣੇ ਕੋਲ।
ਠੀਕ ਹੈ।
ਹਾਂਜੀ।
ਪਹਿਲੇ ਨੰਬਰ ਤੇ ਆਪਾਂ ਸਟਾਰਟ ਕਰੀਏ, ਜਿਹੜੀ ਵੱਛੀ ਆਪਾਂ ਦੇਖੀ ਜਾਂਦੇ, ਕਿਹੜਾ ਸੂਆ ਸੂਈ ਹੈ ਜੀ?
ਇਹ ਵੀਰੇ ਪਹਿਲਣ ਹੈਗੀ ਤੇ ਮੂੰਹੋਂ ਦੋ ਦੰਦ ਆ।
ਜੇਰ ਪੈ ਗਈ?
ਜੇਰ ਵੀਰੇ ਹੈ ਪੈਣੀ ਆ, ਹਾਲੇ 20 ਕੁ ਮਿੰਟ ਹੀ ਹੋਇਆ ਸੂਈ ਨੂੰ ਹਜੇ।
ਉਹ ਦੇਖੋ ਨਾੜੂਆਂ ਦੇ ਨਾਲ ਬੱਚਾ ਖੜਾ ਹੀ ਹੋਇਆ ਧੁੱਪ ਜੇ ਕਰਕੇ ਨਾ।
ਹਾਲੇ ਖੜੀ ਹੋਇਆ ਧੁੱਪੇ ਕਰਕੇ।
ਦੰਦੋਂ ਦੱਸੀ ਆਪਾਂ ਇਹ?
ਦੋ ਦੰਦ ਆ ਬਈ ਓਰੀਜਨਲ।
ਠੀਕ ਹੈ। ਕੀ ਉਮੀਦ ਆ ਦੁੱਧ ਵਾਲੀ ਆਪਣੇ ਇਹਦੇ ਤੋਂ?
ਦੁੱਧ ਦਾ ਬਈ ਐ ਮੰਨ ਕੇ ਜਿਹੜੇ ਫਾਰਮ ਚ ਲਈਏ ਚੰਗੀ ਹੈ ਰਿਕਾਰਡ ਤਾਂ।
ਠੀਕ ਹੈ।
ਤੇ ਵੀ ਐਂ ਮੰਨ ਕੇ ਚੱਲ ਵੀ ਹਾਈਟ ਹਨਾ, ਆਪਾਂ ਜਿਵੇਂ ਬੱਸੀ ਦਾ ਅਡਰ ਤਿਆਰ ਕੀਤਾ ਹੈਗਾ।
ਠੀਕ ਹੈ।
ਤੇ ਭੋਰਾ ਵੀ ਸਵੈਲਿੰਗ ਨਹੀਂ ਹੈਗੀ ਅਡਰ ਤੇ।
ਠੀਕ ਹੈ।
ਹਾਂ।
ਤੇ ਕਹਿੰਦਾ ਵਾ ਸਾਫ ਸੁਥਰੀ ਆ ਚਾਰੇ ਪਾਸਿਓਂ।
ਸਾਫ ਸੁਥਰੀ ਆ ਬਈ, ਹੱਥ ਤਰ੍ਹਾਂ ਨਹੀਂ ਬੱਸੀ ਹੈਗੀ ਬਸ।
ਠੀਕ ਹੈ। ਰੇਟ ਦੀ ਗੱਲ ਕਰੀਏ, ਰੇਟ ਕੀ ਰਹਿਣਗੇ ਇਹਦੇ?
ਰੇਟ ਬਈ ਇਹਦਾ ਊਂ ਕਰਾਉਣਾ ਚਾਹੇ 2 ਕਰਾ ਚਾਹੇ 2.5 ਲੈ, 1,60,000 ਰੁਪਏ ਦੀ ਬੱਸੀ ਆਪਾਂ ਦਵਾਂਗੇ।
ਥੋੜਾ ਬਹੁਤਾ ਮਾਣ ਤਾਨ ਕਰ ਦਾਂਗੇ।
ਮਾਨਤਾਨ ਵੀਰੇ ਕਰ ਦਾਂਗੇ ਆਪਾਂ ਆਏ ਗਏ ਬੰਦੇ ਦਾ।
ਪਹਿਲੇ ਨੰਬਰ ਆਪਾਂ ਜਿਹੜੀ ਵੱਛੀ ਦੇਖਦੇ ਪਏ ਆ, ਤਾਜੀ ਸੂਈ ਆ, ਮਿੰਟ 20 25 ਹੋਇਆ ਸੂਈ ਨੂੰ ਹਲੇ। ਕੱਦ ਕਾਠ ਤੇ ਸ਼ਾਈਨਿੰਗ ਵਗੈਰਾ ਬਹੁਤ ਆ ਵੱਛੀ ਦੀ, ਕਿਸੇ ਪਾਸੋਂ ਲਿੱਸੀ ਨਾ ਵੀ ਨਹੀਂ, ਫੁੱਲ ਜਿੰਦ ਜਾਨ, ਚੰਗੀ ਬਰੀਡ ਦੇ ਵਿੱਚ ਆ, ਸਾਈਜ਼ ਵਗੈਰਾ ਪੂਰਾ ਫੁੱਲ ਆ ਤੇ ਬਾਕੀ ਬਿਊਟੀ ਵਗੈਰਾ ਵੀ ਪੂਰੀ ਆ। ਮੂੰਹੋਂ ਦੋ ਦੰਦ ਆ ਗਈ ਤੇ ਬੱਚਾ ਪਾਇਆ ਨੀ ਮੇਲ ਕਾਫ ਹਨਾ?
ਬੱਸਾ ਵੀਰੇ ਮਗਰ।
ਬੱਚਾ ਆ ਗਿਆ ਦੇ ਪਿੱਛੇ ਮੇਲ ਕਾਫ। ਸੋ ਬੋਦੀ ਬਾਦੀ ਦੇਖੋ ਵੱਛੀ ਦੀ, ਚੰਗੀ ਫਾਰਮ ਵਾਲੀ ਵੱਛੀ, ਸੂਈ ਸਵਾਈ 20 ਮਿੰਟ ਹੋਇਆ, ਗੱਲੀ ਜੇਰ ਰਹਿ ਗਈ ਪੈਂਡਿੰਗ ਪੈਣ ਵਾਲੀ ਤੇ ਕੰਪੈਕਟ ਹਵਾਨੇ ਦੇ ਬਿਲਕੁਲ। ਦੂਜੇ ਨੰਬਰ ਤੇ ਆਪਣੀ ਗੱਭਣ ਵੈੜ ਦੇਖੀ ਜਾਂਦੇ ਆ।
ਇਹ ਵੀਰੇ ਦੂਜਾ ਸੂਆ ਗਈ।
ਠੀਕ ਹੈ।
ਤੇ ਇਹ ਛੇ ਦੰਦ ਆਈ ਹੈ, ਇਹ ਕੰਨੀਆਂ ਦੁੱਧ ਵਾਲੀ ਦੰਦ ਖੜੀਆਂ ਨੇ ਜੀ।
ਛੇ ਦੰਦ, ਦੂਜਾ ਸੂਆ।
ਦੂਜਾ ਸੂਆ।
ਤੇ ਥਣ ਲੇਵਾ ਬੜਾ ਸੋਹਣਾ ਮੁੱਠੀ ਵਾਲਾ ਹਨਾ?
ਮੈਂ ਮੰਨ ਕੇ ਇਹ ਵੀ ਲਊਗੀ ਇੱਕ ਦੋ ਦਿਨ ਬਾਕੀ।
ਠੀਕ ਹੈ।
ਹੁਣ ਤਿਆਰੀ 'ਚ ਬੈਠ ਜਾ, ਅੱਜ ਸੂਪੇ ਚਾਹੇ ਕੱਲ ਨੂੰ ਸੂਪੇ।
ਠੀਕ ਹੈ।
ਤਿਆਰੀ 'ਚ ਹੀ ਹੈ ਬੈਠਦਾ।
ਦੁੱਧ ਦੀ ਕੀ ਐਵਰੇਜ ਮੰਨੀ ਇਹਦੀ ਆਪਾਂ?
ਦੁੱਧ ਬਈ ਐ ਮੰਨ ਕੇ ਚੱਲੀ ਮਾਲਕ ਕਹਿੰਦੀ 32 33 ਕਿਲੋ ਦਾ ਪਲੂਣਾ ਦੁੱਧ ਦਿੱਤਾ ਹੋਇਆ ਹੈਗਾ।
ਠੀਕ ਹੈ।
ਤੇ ਨਾਰਮਲ ਦੀ ਜਾਣ ਜਾਣ ਤੋਂ ਵੀ ਅਣਜਾਣ ਬੰਦਾ 35 ਕਿਲੋ ਦੁੱਧ ਲੂੰਗੀ, 40 ਕਿਲੋ ਬੈਠ ਦੁੱਧ।
ਕਹਿਣ ਦਾ ਭਾਵ 34 35 ਦੇ ਨੀਅਰ ਅਬਾਊਟ ਵਾਲੀ ਵੈੜ ਹੈਗੀ ਆ।
35 ਤੋਂ ਪਲੱਸ ਵਾਲੀ ਦਾ ਬਾਈ ਹੈ ਹੀ ਅਣਜਾਣ ਬੰਦਾ ਹੀ 35 ਕਿਲੋ ਬੈਠ ਲੈ ਲੂ ਦੁੱਧ।
ਠੀਕ ਹੈ।
ਹਾਂ, ਜੇ ਬੰਦੇ ਵਧੀਆ ਕੇਅਰ ਕੀਤੀ 40 ਕਿਲੋ ਦੁੱਧ ਲੈ ਲੂ ਆਰਾਮ ਨਾਲ ਜੀ।
ਰੇਟ ਕੀ ਰਹੂ ਇਹਦਾ?
ਰੇਟ ਬਈ ਇਹਦਾ 1,60,000 ਰੁਪਏ ਦਾ।
1,60,000। ਦੁੱਧ ਦੀ ਪੈਦਾਵਾਰ ਮੰਨ ਕੇ ਚੱਲੇ ਵੀ 34 35 ਤੱਕ ਇਹਦੀ ਹੈਗੀ ਆ। ਸੋ ਵੱਛੀ ਲਗਭਗ ਤਿਆਰੀ 'ਚ ਆ, ਦੂਜਾ ਸੂਆ ਸੂਰੀ ਆ, ਇੱਕ ਅੱਧਾ ਦਿਨ ਹੀ ਕੱਢੂਗੀ। ਤੇ ਥਣ ਥੁਣ ਦੇਖੋ ਸੋਹਣਾ ਸਾਫ ਸੁਥਰਾ। ਤੇ ਬਾਕੀ ਲੇਵੇ ਦੇ ਵਿੱਚ ਆਪਾਂ ਥਣਾਂ ਦੀ ਗੱਲ ਕਰੀਏ, ਗਿੱਠ ਗਿੱਠ ਦੀ ਵਿੱਥੀ ਪਈ ਆ ਤੇ ਕੰਪੈਕਟ ਹਵਾਨਾ, ਠੋਸ ਹਵਾਨਾ ਬਿਲਕੁਲ, ਕੋਈ ਇਹ ਨਹੀਂ ਗੱਲ ਵੀ ਟੁੱਟਵਾਂ ਲੇਵਾ ਹੋਰ ਆ। ਤੇ ਦੂਜਾ ਸੂਆ ਜੇ ਇਹਨੂੰ ਦੰਦਾ ਜਾ ਵੱਛੀ ਜਮਾ।
ਦੰਦਾਂ ਜਾ ਬਾਈ ਵੈੜ ਆ ਜੀ।
ਤੇ ਸ਼ਾਈਨਿੰਗ ਸੂਨਿੰਗ ਬਹੁਤ ਹੈ, ਚਮਕ ਧਮਕ ਬੱਚੀ ਦੀ ਬਹੁਤ ਜ਼ਿਆਦਾ ਹੈ। ਲੈਗ ਸਕੋਰ ਵਗੈਰਾ ਚੈੱਕ ਕਰੋ, ਉੱਪਰ ਤੋਂ ਲੈ ਕੇ ਥੱਲੇ ਤੱਕ ਉਨੀ ਚੌੜੀ ਪਈ ਆ ਬੱਚੀ, ਫੁੱਲ ਜਾਂਦੇ ਯਾਰ, ਪੂਰੀ ਬਰੀਡ ਦੇ ਵਿੱਚ ਬੱਚੀ ਹੈਗੀ ਜਮਾ। ਮੂੰਹ ਮੱਥਾ ਦੇਖੋ ਤੇ ਥਣ ਥੁਣ ਦੇਖੋ ਜਮਾ, ਲੇਵੇ ਦੀ ਬੜੀ ਸਾਫ ਸੁਥਰੀ ਹੈ, ਚਾਹੇ ਆਪਾਂ ਚੋਲੀਏ ਹੱਥੀ ਚਾਹੇ ਮਸ਼ੀਨੀ, ਦੋਨੇ ਟਾਈਪ ਦਾ ਬੱਚੀ ਦਾ ਥਣ ਲੱਗਿਆ।
ਇਹਦਾ ਲੇਵਾ ਬਈ ਉਵੇਂ ਤੇ ਆਪਾਂ 50 ਕਿਲੋ ਕਹੀ ਦੁੱਧ ਨਾਰਮਲ ਦੀ ਨਾਰਮਲ ਜਾਣ ਜਾਣ ਬੰਦਾ 35 ਕਿਲੋ ਨਹੀਂ, 40 ਕਿਲੋ ਖੁੱਲਾ ਦੁੱਧ ਲੈਣੀ।
ਖਰਾ ਦੁੱਧ ਹੋਊ ਵਧੀਆ।
ਠੀਕ ਹੈ, ਸੋ ਚੰਗੀ ਸੇਵਾ ਕਰਨ ਲੱਗਦਾ ਆਪਾਂ 40 ਨਹੀਂ 35 ਕਿਲੋ ਦਾ ਨਾਰਮਲ ਦੁੱਧ ਪਾਉਣ ਵਾਲੀ ਵੈੜ ਹੈ। ਤੀਜੇ ਨੰਬਰ ਤੇ ਆਪਾਂ ਬੱਚੀ ਦੇਖੀ ਜਾਂਦੇ ਆ।
ਇਹ ਵੀ ਦੂਜਾ ਸੂਆ ਜੀ, ਤੇ ਇਹ ਕੰਨੀਆਂ ਦੇ ਦੰਦ ਬਰਾਬਰ ਕਰ ਰਹੀ ਹੈ, ਮੰਨ ਕੇ ਚੱਲ ਵੀ ਇਹ ਤੋੜ ਗਈ ਦੰਦ।
ਠੀਕ ਹੈ, ਠੀਕ ਹੈ, ਜੈਨੂਅਨ ਦੂਜਾ ਸੂਆ, ਪਿੱਠ ਪੁੱਠ ਦੀ ਬਣਤਰ ਪਲੀ ਪੁਲੀ ਬਹੁਤ ਜ਼ਿਆਦਾ ਹੈ ਹਨਾ।
ਦੂਜਾ ਸੂਆ ਬਈ, ਪਲੀ ਸਮੀ ਦਾ ਬਹੁਤ ਆ ਬਈ ਬੈੜਾ।
ਤੇ ਕੈ ਦਿਨ ਲੈਂਦੇ ਸੂਣ ਦੇ ਅਜੇ ਇਹ?
ਇਹ 10 ਦਿਨ ਬਾਕੀ ਪੈਣੇ ਬੈੜ ਦੇ।
ਠੀਕ ਹੈ, 10 ਦਿਨ ਵੈੜ ਦੇ ਸੂਣ ਚ ਬਾਕੀ ਪਏ ਆ। ਤੇ ਇਹਦੀ ਦੁੱਧ ਦੀ ਕਪੈਸਿਟੀ ਕੀ ਆ?
ਦੁੱਧ ਬਈ ਇਹ ਵੀ ਨਾਰਮਲੀ 35 ਕਿਲੋ ਦੁੱਧ ਬੈੜ ਦੇ ਆਰਾਮ ਨਾਲ ਹੀ।
ਠੀਕ ਹੈ, ਸੋ ਦੂਜੇ ਸੂਏ ਆਪਾਂ ਲਾਈਏ ਵੀ ਪਸ਼ੂ 5 ਤੋਂ 7 ਕਿਲੋ ਦਾ ਦੁੱਧ ਜੇ ਜੰਪ ਕਰ ਜਾਂਦਾ ਹੁੰਦਾ ਹੈਗਾ। ਤੇ ਬਾਕੀ ਕੱਚੀ ਕੱਚੀ ਆ ਬੱਸੀ ਗੱਲੀ। ਤੇ ਲੇਵਾ ਲੂਵਾ ਦੇਖੋ ਸੋਹਣਾ ਸਾਫ ਸੁਥਰਾ, ਕਿਸੇ ਪਾਸਿਓਂ ਹੱਥ ਧਰਾਣੀ, ਪਿੱਠ ਪੁੱਠ ਦੀ ਬਣਤਰ ਥੱਲੇ ਤੋਂ ਲੈ ਕੇ ਉੱਪਰ ਤੱਕ ਚੌੜੀ ਚੂੜੀ ਪੂਰੀ ਫੁੱਲ ਪਈ ਹੈ ਜਮਾ। 34 35 ਕਿਲੋ ਦੇ ਘਰਾਂ 'ਚ ਦੁੱਧ ਪਾ ਦੇਣਾ ਤੇ ਕੱਢਦੀ ਆ ਹਲੇ, ਮੰਨ ਕੇ ਚਲੋ ਹਫਤਾ ਖੰਡ ਹਲੇ। ਸ਼ਾਈਨਿੰਗ ਸੂਨਿੰਗ ਦੇਖੋ ਬੱਚੀ ਦੀ, ਪੂਰੀ ਸਾਫ ਸੁਥਰੀ, ਕੱਦ ਕਾਠ ਵੀ ਬਹੁਤ ਜ਼ਿਆਦਾ ਆ। ਤੇ ਬਾਕੀ ਬੱਚੀ ਦੀ ਗੱਲ ਕਰੀਏ, ਬੇਲ ਬੂਲ ਬਹੁਤ ਜ਼ਿਆਦਾ ਪਈ ਆ ਹਨਾ। ਤੇ ਇਹਦਾ ਭਾਵ ਯਾਰ ਜਾ ਕੀ ਰਹਿਣਾ ਹੈਗਾ?
ਇਹ 1,32,000 ਰੁਪਏ ਬਈ ਦਾ ਮੁੱਲ ਨਹੀਂ ਹੈਗਾ, ਬਸ ਵੀ ਮਾਨਤਾ ਨਹੀਂ ਕਰਾਂਗੇ ਜਿਹੜੇ ਮੰਗ ਲਈ ਕੀਮਤ ਵੀ ਆਲਾ ਕਿਤੇ ਐਂ ਸੋਚ ਲੈ ਵੀ ਮੁੱਲ ਕਰ ਦਾਂਗਾ ਬਾਈ, ਠੀਕ ਹੈ ਨਾ ਗੱਲ।
1 ਲੱਖ, ਠੀਕ ਹੈ, ਸੋ 1,32,000 ਥੋੜਾ ਬਹੁਤਾ ਮਾਨਤਾਨ ਮੌਕੇ ਤੇ ਹੋ ਜਾਊਗਾ। ਸੋ ਬਾਕੀ ਲੇਵਾ ਵਗੈਰਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ, ਕਿਸੇ ਪਾਸੇ ਹੱਥ ਤਰਾਣੀ। ਤੀਜੇ ਨੰਬਰ ਤੇ ਆ ਗਈ ਬੱਚੀ।
ਇਹ ਖੁੱਲੂ ਖਾਲੂ ਬਹੁਤ ਹੈ, ਪੋਲੀ ਬਹੁਤ ਪਈ ਬੈੜ ਜੀ।
ਠੀਕ ਹੈ, ਜਿਹਨੂੰ ਦੂਜਾ ਸੂਆ ਸੂਰੀ ਆ। ਅੱਗੇ ਆ ਗਈ ਬਾਈ ਜੀ 4 ਨੰਬਰ ਤੇ ਜਰਸੀ।
ਇਹ ਬਈ ਪਲੂਣ ਹੈਗੀ, ਦੋ ਦੰਦ ਆ ਜੀ, ਤੇ ਮੈਂ ਹੁਣੀ ਆਈ ਹੋਈ ਹੈ ਬੈੜ ਆਪਣੇ ਕੋਲੇ।
ਠੀਕ ਹੈ, ਦੰਦ ਕੱਢੇ ਹੀ ਹੋਣਗੇ, ਦੰਦ ਮੈਂ ਕਿਹਾ ਕੱਢੇ ਹੀ ਹੋਣਗੇ ਹਲੇ।
ਹਾਂ, ਦੋ ਦੇ ਚੱਕੀ ਨਹੀਂ ਵੀਰੇ ਦੰਦ ਜੀ।
ਠੀਕ ਹੈ, ਸੋ ਇੱਕ ਤਰ੍ਹਾਂ ਦਾ ਮੰਨ ਕੇ ਚਲੋ ਵੀ ਖੀਰਾ ਬੱਚਾ ਹੀ ਮੰਨ ਸਕਦੇ ਆਪਾਂ ਇਹਨੂੰ ਹਨਾ।
ਹਾਂ ਹਾਂ, ਉਹ ਅੱਗੇ ਆਏ ਜਿਵੇਂ ਕੋਈ ਬੱਚੇ ਬੁੱਚੇ ਲੈਣਾ ਟੌਪ ਦੇ ਬੱਚੇ, ਜਿਵੇਂ ਮਰਜ਼ੀ ਵਾਲਾ ਤੂੰ ਬਰੀਡ ਪੈਦਾ ਕਰ ਲਈ ਵੀ ਕੋਈ ਬੰਦਾ ਐਂ ਕਹੇ ਨਾ ਮੰਨੇ ਨਾ ਵੀ ਛੋਟੀ ਹੋਊਗੀ, ਠੀਕ ਹੈ ਨਾ ਗੱਲ।
ਠੀਕ ਹੈ, ਸੋ ਬੱਚੀ ਦੇਖੋ, ਟੋਆ ਟਾ ਦੇਖੋ। ਠੀਕ ਹੈ, ਕੱਦ ਚ ਆ ਗਈ ਪੂਰੀ ਹਨਾ।
ਪੂਰੀ
ਐਚਐਫ ਦੇ ਬਰਾਬਰ ਹੀ ਖੜੀ ਆ ਬਾਈ ਇਹ।
ਸੋ ਵੀਰੋ ਪੂਰੀ ਪਿਓਰ ਕੱਦ ਕਾਠ ਦੇ ਵਿੱਚ ਜਰਸੀ ਵਿੱਚ ਵੀਰ ਕਹਿੰਦੇ ਕਿ ਛੋਟੀ ਜਰਸੀ ਰਹਿ ਗਈ, ਇਹ ਜਰਸੀ ਛੋਟੀ ਨਹੀਂ ਕੋਈ ਕਹਿ ਸਕਦਾ ਕਿ ਫੁੱਲ ਕੱਦ ਕਾਠ ਆ। ਏਦਾਂ ਦੀ ਬੱਚੀ ਦਾ ਆਪਾਂ ਬੱਚੇ ਪਾਲਾਂਗੇ ਘਰੇ ਤਾਂ ਆਪਾਂ ਮੰਨ ਕੇ ਚਲੋ ਜੇ ਲੱਖ ਦੀ ਵਿੱਚ ਨੂੰ ਫਿਰਦੇ ਤਾਂ ਡੂਢੀ ਵਿਕੂਗੀ, 1.5 ਲੱਖ ਦੇ ਬੱਚੇ ਇਹੀ ਤਾਂ ਤਿਆਰ ਹੁੰਦੇ ਆ ਜਾ ਕੇ। ਸੋ ਦੇਖੋ ਕੱਦ ਕੁੱਦ ਬਹੁਤ ਆ ਤੇ ਬਾਕੀ ਬੱਚੀ ਦਾ ਸ਼ਾਈਨਿੰਗ ਸੂਨਿੰਗ ਬਹੁਤ ਆ। ਕੈ ਦਿਨ ਕੱਢਦੀ ਆ ਵੀਰੇ ਹਜੇ?
ਵੀਰੇ ਇੱਕ ਹਫ਼ਤਾ ਬਸ ਪੈਂਡਿੰਗ ਪਿਆ ਦਾ ਬੈੜ ਦਾ ਤਰੀਕ ਦੇ ਹਿਸਾਬ ਨਾਲ ਬਈ।
ਦੁੱਧ ਦੀ ਕੀ ਉਮੀਦ ਹੈ ਇਹਦੇ ਤੋਂ?
ਦੁੱਧ ਬੱਸੀ ਨੂੰ 25 ਕਿਲੋ ਦਾ ਕੋਈ ਬਾਹਲਾ ਨਹੀਂ ਹੈਗਾ ਬੱਸੀ ਨੂੰ।
ਸੀਮਨ ਵਗੈਰਾ ਪਤਾ ਕੁਛ ਜਿਹੜਾ ਲੱਗਿਆ ਵਾ ਕਿ ਨਹੀਂ?
ਸੀਮਨ ਬਈ ਆਪਾਂ ਮਾਲਕਾ ਪੁੱਛਿਆ ਨਹੀਂ ਹੈਗਾ, ਆਪਾਂ ਇਦਾਂ ਹੀ ਫੋਨ ਤੇ ਹੀ ਮੰਗਾਈਏ, ਵੀਡੀਓ ਪਾਈ ਬੰਦਿਆਂ ਨੇ ਆਪਾਂ ਨੂੰ, ਆਪਾਂ ਫੋਨ ਤੇ ਹੀ ਮੰਗਾਈ ਹੈਗੀ।
ਠੀਕ ਹੈ, ਠੀਕ ਹੈ, ਠੀਕ ਹੈ, ਮਾੜਾ ਥਾਣ ਥੁਣ ਖਿੱਚ ਕੇ ਦੇਖ ਲਿਓ, ਓਕੇ ਆ।
ਹਾਂ, ਉਹ ਥਾਣਾ ਆਪਾਂ ਖਿੱਚ ਕੇ ਦੇ ਲਿਓ, ਗਾਰੰਟੀ ਅਗਲਿਆਂ ਦੀ।
ਠੀਕ ਹੈ, ਇਹਦਾ ਰੇਟ ਕੀ ਰਹੂਗਾ?
ਹਾਂ, ਰੇਟ ਵੀਰੇ ਇਹਦਾ ਆਪਾਂ ਫੋਨ ਤੇ ਹੀ ਕਰ ਲਾਂਗੇ।
ਠੀਕ ਹੈ, ਪੰਜਵੇਂ ਨੰਬਰ ਦੀ ਬੱਚੀ ਦੇਖੀ ਨੇ ਆਪਾਂ, ਭਲੂਣ ਸੂਈ ਵੀ ਹੈ ਨਾ।
ਇਹ ਬਈ ਖੀਰੀ ਹੈਗੀ, ਸਾਹੀਵਾਲ ਹੈਗੀ,
ਠੀਕ ਹੈ, ਠੀਕ ਹੈ, ਬੱਚਾ ਕੀ ਦੇਦਾ ਨੇ?
ਬੱਸਾ ਵੀਰੇ ਦੇ ਮਗਰ।
ਠੀਕ ਹੈ, ਹੁਣੀ ਸੂਈ ਲੱਗਦੀ ਹੈ ਨਾ।
ਹਾਂ, ਹੁਣੀ ਸੂਈ ਆ ਬਈ, ਹੋ ਗਏ 20-25 ਮਿੰਟ ਇਹਨੂੰ ਵੀ ਸੂਈ ਨੂੰ।
ਠੀਕ ਹੈ, ਕੀ ਉਮੀਦ ਆ ਆਪਾਂ ਨੂੰ ਦੁੱਧ ਵਾਲੀ ਤੋਂ?
ਦੁੱਧ ਬਈ ਆ ਮੰਨ ਕੇ ਚੱਲ ਬੱਸੀ ਦੇ ਦੂਗੀ 18-20 ਕਿਲੋ ਆਰਾਮ ਨਾਲ ਹੀ।
ਠੀਕ ਹੈ, ਕਹਿੰਦਾ ਵਾ 18 ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਬੰਦ।
ਹਾਂ, ਠੰਡੀ ਠੁੰਡੀ ਬਹੁਤ ਆ ਬਾਈ, ਵੀ ਉਦਾਂ ਐ ਕੁਛ ਨਹੀਂ ਕਹਿੰਦੀ ਗੀ।
ਠੀਕ ਹੈ,
ਹਾਂ,
ਦੰਦੋ ਹੈਗੀ ਆ ਇਹ ਦੋਂਦੀ ਕਿ ਖੀਰੀ?
ਖੀਰੀ ਹੈ ਵੀਰੇ ਜੀ।
ਠੀਕ ਹੈ।
ਹਾਂ,
ਤੇ ਰੇਟ ਵਗੈਰਾ ਇਹਦਾ ਕੀ ਰਹੂਗਾ?
ਰੇਟ ਇਹ ਵੀਰੇ 85,000 ਦੀ ਵੱਛੀ ਦੇ ਦਾਂਗੇ ਆਪਾਂ, ਮਾਨਦਾਨ ਕਰ ਦਾਂਗੇ।
ਥੋੜਾ ਬਹੁਤ ਮਾਨਤਾਨ ਹੋ ਜਾਊਗਾ। ਠੀਕ ਹੈ। ਜੇ ਰਹਿ ਗਈ ਪੈਣ ਵਾਲੀ ਕੱਲੀ ਇਹਦੀ ਹਨਾ।
20 ਕੁ ਮਿੰਟ ਹੀ ਹੋਏ ਨੇ ਬਾਈ ਇਹ ਸੂਈ ਨੂੰ।
ਠੀਕ ਹੈ, ਬੱਚਾ ਇਹਨੇ ਦੇਤਾ ਮਗਰ। ਤੇ ਬਾਕੀ ਕੱਦ ਕੁੱਦ ਦੇਖੋ, ਕੱਦ 'ਚ ਬਹੁਤ ਆ ਜਮਾ। ਸੋ ਮੂੰਹ ਮੱਥਾ ਦੇਖੋ ਸੋਹਣਾ ਸਾਫ ਸੁਥਰਾ ਤੇ ਲੇਵਾ ਦੇਖ ਸਕਦੇ ਹੋ। ਅੱਗੇ ਪਿੱਛੇ ਦਾ ਬਿਲਕੁਲ ਕੰਪੈਕਟ ਹਵਾਨਾ ਠੋਸ ਤੇ ਜਿੰਨੇ ਮਰਜ਼ੀ ਸੂਏ ਦੁੱਧ ਪੀ ਚੱਲੇ, ਬੱਚੀ ਬੁੜੀ ਨਹੀਂ ਹੁੰਦੀ ਜਮਾ। ਬਾਡੀ ਮੰਤਰੀ ਬਹੁਤ ਤਗੜੀ ਲੱਗੀ ਵੀ ਆ। ਰੇਟ 85,000 ਇਹਦਾ। ਕੱਲੀ ਜੇਰ ਰਹਿ ਗਈ ਪੈਂਡਿੰਗ ਇਹਦੀ ਪੈਣ ਵਾਲੀ, ਸਾਈਜ਼ ਵਗੈਰਾ ਚੰਗਾ ਤੇ ਬਾਕੀ ਥਣ ਸੋਹਣਾ ਹੱਥੀ ਚਵਾਈ ਵਾਲਾ। ਛੇਵੇਂ ਨੰਬਰ ਆਪਣੀ ਜਰਸੀ ਦੇਖੀ ਜਾਂਦੇ ਇਹ।
ਇਹ ਵੀਰੇ ਕਰਾਸ ਹੈਗੀ ਥੋੜਾ ਸਾਹੀਵਾਲ ਦਾ ਵੀ ਹਲਕਾ ਕ੍ਰਾਸ ਹੈਗਾ ਗਾ ਨਾਲ।
ਜਰਸੀ ਹਲਕ। ਠੀਕ ਹੈ। ਬੱਚਾ ਕੀ ਹੈ?
ਹਾਂ ਵੀ, ਪਰ ਬੱਚਾ ਇਹਨੇ ਜਰਸੀ ਦਾ ਪਿਓਰ ਪਾਇਆ ਹੈਗਾ।
ਠੀਕ ਹੈ, ਬੱਚੀ ਬੜੀ ਤਗੜੀ ਹੈ ਨਾ।
ਬੱਸੀ ਹੈ ਵੀਰੇ, ਬਹੁਤ ਸੋਹਣੀ ਬੱਸੀ ਹੈਗੀ।
ਠੀਕ ਹੈ।
ਹਾਂ, ਬੱਚਾ ਬਹੁਤ ਪਿਆਰਾ ਬੱਸੀ ਮਗਰ।
ਸਰ ਬੱਚਾ ਦੇਖੋ ਪੂਰਾ ਪਿਓਰ। ਸੂਆ ਕਿਹੜਾ ਸੂਈ ਹੈ?
ਚੋਣ ਚੋਣ ਦੂਜਾ ਸੂਆ ਬਾਈ।
ਠੀਕ ਹੈ। ਕੀ ਉਮੀਦ ਆ ਦੁੱਧ ਦੇ ਆਪਣੇ ਇਹਦੇ ਤੋਂ?
ਦੁੱਧ ਬਾਈ ਆਰਾਮ ਨਹੀਂ ਬਹਿਣਾ, ਮੰਨ ਕੇ ਚੱਲ ਵੀ 22 ਕਿਲੋ ਮਾਲਕ ਕਹਿੰਦੀ ਪਹਿਲਾਂ ਤਾਂ ਚੋਇਆ ਸੀ, 25 ਕਿਲੋ ਦੁੱਧ ਆਰਾਮ ਨਹੀਂ ਦੇ ਦੂ।
ਇਹਦਾ ਵੀ ਨਾੜੂ ਨਾਲ ਕੱਚਾ ਜਮਾ ਹਨਾ।
ਨਾਲ ਹੀ ਵੀਰੇ ਇਹ ਵੀ ਅੱਜ ਤੜਕੀ ਸੂਈ ਆ, ਜੇਰ ਵਗੈਰਾ ਡਨ ਇਹਦੀ।
ਇਹਦੀ ਜੇਰ ਵਗੈਰਾ ਓਕੇ ਹਨਾ?
ਜੇਰ ਦੀ ਵੀਡੀਓ ਹੈ, ਜੇਰ ਵਗੈਰਾ ਓਕੇ ਆ ਬਾਈ, ਵੀਡੀਓ ਬਣੀ ਵੀ ਆਪਣੇ ਕੋਲ ਜੇਰ ਦੀ।
ਜੇਰ ਓਕੇ ਆ ਜਮਾ। ਇਹਦਾ ਰੇਟ ਕੀ ਰਹੂਗਾ?
ਰੇਟ ਬਾਈ ਇਹ 1,05,000 ਰੁਪਏ ਹੈਗਾ।
ਕੀ ਉਮੀਦ ਦੁੱਧ ਮੰਨ ਕੇ ਚੱਲੇ ਬੰਦਾ?
ਦੁੱਧ ਬਾਈ 25 ਕਿਲੋ ਮੰਨ ਕੇ ਲੈ ਲੈ ਬੈੜ ਨੂੰ, ਠੀਕ ਹੈ ਨਾ ਗੱਲ?
ਠੀਕ ਹੈ। ਤੇ ਦੁੱਧ ਪਾਉ ਫੈਟ ਵਾਲੀ ਪੂਰਾ ਹਨਾ।
ਫੈਂਟ ਵਾਲਾ ਹੀ ਪਾਊ ਬਾਈ।
ਨਾਲ ਬੈੜ ਖੜੀ ਆਪਾਂ ਇਹ ਦੇਖੀ ਜਾਂਦੇ ਆ।
ਇਹ ਬਾਈ ਦੂਜਾ ਸੂਆ ਬੈੜ ਸੂਈ ਹੈਗੀ ਅੱਜ।
ਠੀਕ ਹੈ।
ਹਾਂ, ਅੱਜ ਦੂਜਾ ਦਿਨ ਹੀ ਇਹਨੇ ਸੂਈ ਨੂੰ। 20 ਕਿਲੋ ਬੋਲੀ ਸਟਾਰਟ ਹੀ ਇਹਦਾ, 20 ਕਿਲੋ ਬੋਲੀ ਹੁਣ ਵੀ ਹੋਊਗੀ ਖੁੱਲੀ।
ਠੀਕ ਹੈ। ਠੀਕ ਹੈ, 20 ਕਿਲੋ।
ਹਾਂ, ਥੋੜਾ ਬੱਚੇ ਇਹਦੇ ਬੱਚੇ ਨੂੰ ਮੂੰਹ ਲਾਤਾ ਪਸਮੇ ਤਾਂ ਕਰਕੇ ਉਹ ਲੱਗੀ ਨਹੀਂ ਤਾਂ
ਠੀਕ ਹੈ। ਕਿੰਨਾ ਹਾਈਐਸਟ ਦੁੱਧ ਪਾ ਦੂਗੀ ਇਹ?
ਬਈ 25 ਕਿਲੋ ਮੰਨ ਕੇ ਖੁੱਲਾ ਲੈ ਲੈ ਬੰਦਾ ਦੁੱਧ 27 28 ਕਿਲੋ, 25 ਕਿਲੋ ਜਿਹੜਾ ਮਰਜ਼ੀ ਮੰਨ, ਬਾਲੀ ਬਾਲੀ ਪੋਲੀ ਹੈ ਬਈ ਤਾਂ
ਠੀਕ ਹੈ। ਚੋਣ ਚਵਾ ਦੀ ਇੱਕ ਨੰਬਰ। ਠੀਕ ਹੈ, 20 ਕਿਲੋ ਸਟਾਰਟ ਆ, 25 ਤੋਂ ਪਾਰ ਪਾ ਦੂਗੀ 27 28।
ਪਾ ਦੂਗੀ ਆਰਾਮ ਨਾਲ। 20 ਕਿਲੋ ਬੋਲੀ ਤਾਂ ਹੁਣ ਵੀ ਹੋਊਗੀ ਥੱਲੇ।
ਠੀਕ ਹੈ। ਅੱਗੇ ਨਾਲ ਆ ਗਏ ਇਹਨੇ ਗੱਬਣਾ।
ਇਹ ਬਈ 6 ਦੰਦ ਹੈਗੀ ਮੂੰਹੋਂ ਤੇ ਇਹਦਾ ਦੂਜਾ ਸੂਆ ਗਾ।
ਠੀਕ ਹੈ। ਕੱਚੀ ਰੱਖ ਦੇ 15 ਕੁ ਦਿਨ ਦੀ ਨਾ।
ਇਹ ਲਈ ਹੋਈ 12 13 ਨੂੰ, ਬਾਕੀ ਪੈਂਡਿੰਗ ਪੈਣਗੇ।
ਠੀਕ ਹੈ।
ਹਾਂ
ਤੇ ਅੱਗੇ ਜਿਹੜੀ ਨਾਲ ਆ ਗਈ?
ਠੀਕ। ਇਹ ਬਈ ਇੱਕ ਮਹੀਨਾ ਬਾਕੀ ਪਿਆ ਇਹਦਾ।
ਅੱਛਾ, ਦੰਦੋ।
ਦੰਦੋ ਬਈ ਇਹ ਚੌਗੀ ਆ ਤੁਸੀਂ ਵੀ ਇੱਕ ਮਹੀਨਾ ਬਾਕੀ ਇਹਦਾ।
ਠੀਕ ਹੈ, ਦੰਦੋ ਚੌਕੀ, ਮਹੀਨਾ ਬਾਕੀ ਆ। ਨੰਬਰ ਬੋਲ ਜੀ ਦੁਬਾਰਾ ਆਪਣਾ।
ਨੰਬਰ ਇਹ 9877868299, ਦੂਜਾ ਨੰਬਰ ਹੈ 9735 5046, ਇਹ ਵੱਡੇ ਭਰਾ ਨੰਬਰ।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ।